ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਆ, ਸਰਦੀਆਂ ਆ ਰਹੀਆਂ ਨੇ ਆਪਣੀਆਂ ਅੱਗੇ, ਤਾਂ ਅਸੀਂ ਪੰਜੀਰੀ ਬਣਾ ਰਹੇ ਸੀਗੇ। ਅਸੀਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਅਸੀਂ ਪਹਿਲਾਂ ਬਣਾਈ ਸੀ, ਜੇ ਤੁਸੀਂ ਸਾਡੀ ਪਹਿਲਾਂ YouTube ਤੇ ਵੀਡੀਓ ਦੇਖੀ ਹੋਊਗੀ, ਤੇ ਉਹਦੇ 'ਚ ਅਸੀਂ ਥੋੜਾ ਘੱਟ ਸਮਾਨ ਪਾਇਆ ਸੀ, ਇਹਦੇ 'ਚ ਥੋੜਾ ਜ਼ਿਆਦਾ ਸਮਾਨ ਪਾ ਰਹੇ ਹਾਂ, ਥੋੜੀ ਹੋਰ ਵਧੀਆ ਬਣਾ ਰਹੇ ਹਾਂ, ਹੋਰ ਆਪਣੀ ਬਾਡੀ ਲਈ ਵਧੀਆ ਹੋਵੇ। ਤਾਂ ਇਹਦੇ 'ਚ ਅਸੀਂ ਥੋੜਾ ਦੇਸੀ ਘਿਓ ਲੈ ਲਿਆ। ਉਹਨੂੰ ਹਲਕੇ ਦੇਸੀ ਘਿਓ 'ਚ ਆਪਾਂ ਸਾਰਾ ਬਦਾਮ, ਕਾਜੂ, ਫੁੱਲ ਪਤਾਸੇ, ਫੁੱਲ ਮਖਾਣੇ ਹਨਾ, ਇਹਨਾਂ ਸਾਰਿਆਂ ਨੂੰ ਆਪਾਂ ਭੁੰਨ ਲੈਣਾ। ਭੁੰਨ ਲੈਣਾ ਮਤਲਬ ਹਲਕਾ ਹਲਕਾ ਸੇਕ ਲਵਾ ਲੈਣਾ ਸਾਰਿਆਂ ਨੂੰ। ਤੇ ਆ ਆਪਾਂ ਵਿੱਚ ਪਾਤੇ ਅਖਰੋਟ, ਠੀਕ ਹੈ, ਤੇ ਇਹਨਾਂ ਨੂੰ ਭੁੰਨ ਲਾਂਗੇ। ਤੇ ਵਿੱਚ ਪਾਤੇ ਆਪਾਂ ਪੰਪਕਿਨ ਸੀਡਸ, ਇਹ ਤਿਲ ਹੁੰਦੇ ਆ ਵੀ, ਹਰੇ ਤਿਲ ਕਹਿੰਦੇ ਆ ਇਹਨਾਂ ਨੂੰ। ਤੇ ਨਾਲ ਹੀ ਆਪਾਂ ਪਾ ਦਾਂਗੇ ਅਲਸੀ, ਇਹਨੂੰ ਫਲੈਕਸ ਸੀਡਸ ਵੀ ਕਹਿ ਦਿੰਦੇ ਆ, ਅਲਸੀ ਆ। ਤੇ ਇਹ ਪਾ ਲਾਂਗੇ, ਇਹ ਆਪਣੇ ਕੋਲੈਸਟਰੋਲ ਵਗੈਰਾ ਲਈ ਬਹੁਤ ਵਧੀਆ ਹੁੰਦੀ ਆ। ਤੇ ਜਦੋਂ ਤੁਹਾਡੇ ਐ ਮਖਾਣੇ ਟੁੱਟਣ ਲੱਗ ਜਾਣ, that means ਤੁਹਾਡੇ ਮਖਾਣੇ ਜਿਹੜਾ ਤੁਹਾਡਾ ਸਾਰਾ ਉਹ ਭੁੰਨ ਚੁੱਕਿਆ ਗਾ, ਤਾਂ ਤੁਸੀਂ ਇਹਨੂੰ ਆਹ ਕਰ ਲੈਣਾ, ਮੇਰੇ ਸੇਕ ਤੋਂ ਉਤਾਰ ਲੈਣਾ ਹਨਾ। ਤੁਸੀਂ ਐਵੇਂ ਖਾਣਾ ਵੀ ਐਵੇਂ ਵੀ ਖਾ ਸਕਦੇ ਹੋ, ਜਿਵੇਂ ਮੈਂ ਇੱਕ ਹੋਰ ਵੀਡੀਓ ਬਣਾਈ ਆ, ਪਰ ਤੁਸੀਂ ਪੰਜੀਰੀ ਬਣਾ ਕੇ ਖਾਣੀ ਆ ਨਾ, ਜਿਨ੍ਹਾਂ ਨੂੰ ਪੰਜੀਰੀ ਪਸੰਦ ਆ ਤਾਂ ਤੁਸੀਂ ਪੰਜੀਰੀ ਦੇ ਤੌਰ ਤੇ ਵੀ ਖਾ ਸਕਦੇ ਹੋ। ਇੱਧਰ ਆਪਾਂ ਦੇਸੀ ਘਿਓ ਲੈ ਲਿਆ, ਜਿੰਨੀ ਕੁ ਪੰਜੀਰੀ ਬਣਾਉਣੀ ਆ ਅਸੀਂ ਅੰਦਾਜ਼ੇ ਦੇ ਅਕੋਰਡਿੰਗ, ਅਸੀਂ ਕੋਈ ਕੁਆਂਟੀਟੀ ਨਹੀਂ ਰੱਖੀ, ਆਪਣੇ ਅੰਦਾਜ਼ੇ ਦੇ ਅਕੋਰਡਿੰਗ ਤੁਸੀਂ ਓਨਾ ਕੁ ਘਿਓ ਪਾ ਲਓ ਤੇ ਆਹ ਕਰ ਲਓ, ਪੰਜੀਰੀ ਪਾ ਲਓ। ਤੇ ਫਿਰ ਆਪਣੇ ਆਟੇ ਨੂੰ ਆਪਾਂ ਭੁੰਨ ਲੈਣਾ, ਠੀਕ ਹੈ। ਤੇ ਫਿਰ ਜਿਹੜਾ ਆਟਾ ਜਦੋਂ ਆਪਾਂ ਭੁੰਨ ਹੋ ਜੇ ਤਾਂ ਉਹਦੇ ਵਿੱਚ ਜਿਹੜਾ ਉਹ ਸਮਾਨ ਆ ਅਸੀਂ ਸਾਰਾ ਪੀਸ ਲਿਆ ਸੀਗਾ ਮਿਕਸਰ ਦੇ ਵਿੱਚ, ਤੇ ਪੀਸ ਕੇ ਤੁਸੀਂ ਵਿੱਚ ਪਾ ਲੈਣਾ। ਨਾਲ ਅਸੀਂ ਥੋੜ੍ਹੀਆਂ ਜਿਹੀਆਂ ਦਾਖਾਂ ਵੀ ਪਾਈਆਂ, ਜਿਨ੍ਹਾਂ ਨੂੰ ਕਿ ਅਸੀਂ ਮਿਕਸਰ 'ਚ ਉਹ ਨਹੀਂ ਕਰਿਆ, ਕਿਉਂਕਿ ਉਹ ਜਦੋਂ ਜੜ ਥੱਲੇ ਆਉਂਦੀਆਂ ਵਧੀਆ ਲੱਗਦੀਆਂ। ਵਿੱਚ ਪਾਤੀ ਅਸੀਂ ਖੰਡ ਜੀ ਆਪਦੇ ਸਵਾਦ ਅਨੁਸਾਰ। ਬਣਾ ਕੇ ਦੇਖਿਓ ਤੇ ਦੱਸਿਓ ਸਾਨੂੰ ਕਿੱਦਾਂ ਦੀ ਲੱਗੀ। Thank you so much. Subscribe ਜ਼ਰੂਰ ਕਰ ਲਿਓ ਪਲੀਜ਼।